ਮਹਲਾ ਚੌਥਾ। ਜਿਨਾ ਭੇਟਿਆ ਮੇਰਾ ਪੂਰਾ ਸਤਿਗੁਰੂ, ਤਿਨ ਨਾਮ ਦ੍ਰਿੜਾਵੈ ਰਾਮ ਰਾਜੇ। ਤਿਸ ਕੀ ਤ੍ਰਿਸ਼ਨਾ ਭੁਖ ਸਭ ਉਤਰੈ, ਜੋ ਹਰ ਨਾਮ ਧਿਆਵੈ। ਜੋ ਹਰ ਹਰ ਨਾਮ ਧਿਆਈਐ, ਤਿਨ ਨੇੜ ਨ ਆਵੈ ਨੇੜ ਆਵੈ। ਜਨ ਨਾਨਕ ਕੋ ਹਰਿ ਕਿਰਪਾ ਕਰ, ਨਿਤ ਜਪੈ ਹਰ ਨਾਮ, ਹਰ ਨਾ ਤਰਾਵੈ।
ਸ਼ਲੋਕ ਮਹਲਾ ਦੂਜਾ। ਏਕ ਲਈ ਆਸ ਕੀ ਦੂਜੈ ਲੱਗੈ ਜਾਇ। ਨਾਨਕ ਆਸ ਘਾਂਢੀਐ ਸਦੀ ਰਹੈ ਸਮਾਏ। ਚੰਗੇ ਚੰਗਾ ਕਰਮ ਲਿਵ ਮੰਦੇ ਮੰਦਾ ਹੋਏ। ਆਸ ਕੀਉ ਨ ਆਖੀਐ, ਜੇ ਲੇਖੈ ਵਰਤੈ ਸੋਇ। ਮਹਲਾ ਦੂਜਾ।
ਸਵਾਲ ਜਵਾਬ ਦੋਵੇਂ ਕਰੇ, ਮੁੰਢੋਂ ਕੁੱਤਾ ਜਾਇ। ਨਾਨਕ ਦੋਵੇਂ ਕੂੜੀਆਂ, ਥਾਇ ਨ ਕਾਈ ਪਾਇ। ਪਉੜੀ। ਜਿਸ ਸੁਖ ਪਾਈਐ ਸੋ ਸਾਹਿਬ ਸਦਾ ਸਮਾਲੀਐ, ਜਿਤੁ ਪਾਈ ਆਪਣਾ ਸਾ ਘਾਲ ਪੁਰੀ ਕਿਉ ਘਾਲੀਐ। ਮੰਦਾ ਮੂੰਹ ਨ ਕੀਚਈ ਦੇ ਲੰਮੀ ਨਦਰ ਨਿਹਾਲੀਐ, ਜੋ ਸਾਹਿਬ ਨਾ ਹਾਰੀਐ ਤੇ ਵੇਹਾ ਪਾਸਾ ਟਾਲੀਐ। ਕਿਛ ਲਾਹੇ ਉਪਰ ਘਾਲੀਐ, ਉਪਰ ਘਾਲੀਐ। ਸ੍ਰੀ ਵਾਹਿਗੁਰੂ।
ਪਉੜੀ। ਜਿਸ ਸਾਹਿਬ ਸੁਖ ਪਾਈਐ ਸੋ ਸਾਹਿਬ ਸਦਾ ਸਮਾਲੀਐ। ਜਿ ਕਿਥੈ ਪਾਈਆ ਆਪਣਾ ਸਾ ਘਾਲ ਪੁਰੀ ਕਿਉ ਘਾਲੀਐ। ਮੰਦਾ ਮੂੰਹ ਨ ਕੀਚਈ ਦੇ ਲੰਮੀ ਨਦਰ ਨਿਹਾਲੀਐ। ਜੋ ਸਾਹਿਬ ਨਾ ਹਾਰੀਐ ਤੇ ਵੇਹਾ ਪਾਸਾ ਟਾਲੀਐ। ਕਿਛ ਲਾਹੇ ਉਪਰ ਘਾਲੀਐ, ਕਿਛ ਲਾਹੇ ਉਪਰ ਘਾਲੀਐ।
ਜਿਨੀ ਗੁਰਮੁਖ ਨਾਮ ਧਿਆਇਆ, ਤਿਨਾ ਫਿਰ ਬਿਘਨ ਨ ਹੋਈ ਰਾਮ ਰਾਜੇ। ਜਿਨੀ ਸਤਿਗੁਰ ਪੁਰਖ ਮਨਾਇਆ, ਤਿਨਾ ਪੂਜੇ ਸਭ ਕੋਈ ਸਭ ਕੋਈ। ਜਿਨੀ ਸਤਿਗੁਰ ਸੇਵਿਆ, ਤਿਨਾ ਸੁਖ ਸਦ ਹੋਈ ਸਦ ਹੋਈ।
ਪਿਆਰਾ
ਜਿਨਾ ਨਾਨਕ ਸਤਿਗੁਰ ਭੇਟਿਆ, ਤਿਨਾ ਮਿਲਿਆ ਹਰ ਸੋਈ ਹਰ ਸੋਈ।
ਸ਼ਲੋਕ ਮਹਲਾ ਦੂਜਾ। ਚਾਕਰ ਲਗੇ ਚਾਕਰੀ ਲਾਰ ਘਰ ਬਾਰ, ਗੱਲਾਂ ਕਰੇ ਘਨੇਰੀਆਂ ਖਸਮ ਨਾ ਪਾਏ ਸਾਧ। ਆਪ ਗਵਾਏ ਸੇਵਾ ਕਰੇ ਤਾ ਵਿੱਚ ਪਾਏ ਮਾਨ। ਨਾਨਕ ਜਿਸਨੁ ਲੱਗਾ ਤਿਸ ਮੇਲੈ, ਲੱਗਾ ਸੋ ਪਰਵਾਣ। ਮਹਲਾ ਦੂਜਾ।
ਜੋ ਜੀ ਹੋਏ ਸੋ ਗਵੈ, ਮੌਕਾ ਪਿਆ ਬੀਜੇ ਬਿਖ ਮੰਗੇ ਅੰਮ੍ਰਿਤ, ਵੇਖੋ ਇਹੋ ਨਿਯਮ। ਮਹਲਾ ਦੂਜਾ।
ਨਾਲ ਆਣੇ ਦੋਸਤੀ ਕਦੇ ਨਾ ਬੈਰਾ। ਜਿਹਾ ਜਾਣੈ ਤਿਹੋ ਵਰਤੇ ਵੇਖੋ ਨਿਰਜਾਰ। ਵਸਤੂ ਅੰਦਰ ਵਸਮ ਆਵੈ ਦੂਜੀ ਹੋਵੇ ਪਾਸ। ਸਾਹਿਬ ਸੇਤੀ ਹੁਕਮ ਨਾ ਚਲੈ ਕਈ ਬਨੇ ਅਰਦਾਸ। ਕੂੜ ਕਮਾਣੈ ਕੂੜ ਹੋਵੈ, ਨਾਨਕ ਸਿਫਤ ਵਿਗਾਸ। ਮਹਲਾ ਦੂਜਾ।
ਨਾਲ ਆਣੇ ਦੋਸਤੀ ਵਡਾ ਰੂਸਿਓ ਨੇਹੁ। ਪਾਣੀ ਅੰਦਰ ਲੀਕ ਜਿਉ, ਤਿਸ ਦਾ ਥਾਉ ਨਾ ਥਿਉ। ਮਹਲਾ ਦੂਜਾ। ਹੋ ਆਣਾ ਕਰੇ ਕਮ ਪਾਨ ਰਾਸ ਕੇਰਾ। ਜੇ ਇਕ ਅਧ ਚੰਗੀ ਕਰੇ, ਦੂਜੀ ਪੀਵੈ ਰਸ। ਪੌੜੀ। ਚਾਕਰ ਲੱਗੇ ਚਾਕਰੀ ਜੇ ਚੱਲੈ, ਖਸਮੈ ਖਾਏ ਹੱਕ ਪਿਛੋਂ ਅਗਲੀ। ਉਹ ਵਜੋ ਹਿੰਦੂਣਾ ਖਾਏ, ਖਸਮ ਕੈ ਬਰਾਬਰੀ। ਫਿਰ ਗੈਰਤ
ਅੰਦਰ ਪਾਏ ਵਜੋ ਗਵਾਏ ਅਗਲਾ।
ਮੋਹ ਪਾਣਾ ਖਾਏ ਜਿਸਦਾ ਡਿਠਾ ਖਾਵਣਾ, ਤਿਸ ਕਹੀਐ ਕਹੀਐ ਸਾਬਾਸ। ਨਾਨਕ ਹੁਕਮ ਚਲਈ। ਨਾਨਕ ਖਸਮ ਚਲੈ ਅਰਦਾਸ, ਚਲੈ ਅਰਦਾਸ। ਸ੍ਰੀ ਵਾਹਿਗੁਰੂ।